Kapurthala police ਦੇ ਵੱਲੋਂ ਨਸ਼ਾ ਤਸਕਰਾਂ ਦੇ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਦੇ ਤਹਿਤ ਜ਼ਿਲ੍ਹਾ Kapurthala ਢਿਲਵਾਂ ਪੁਲਿਸ ਦੇ ਏਐਸਆਈ ਕੁਲਦੀਪ ਸਿੰਘ ਨੇ ਆਪਣੇ ਸਾਥੀ ਮੁਲਾਜ਼ਮਾਂ ਦੇ ਨਾਲ ਲੱਕਾ ਮੰਡੀ, ਪੁਰਾਣਾ ਗੇਟ, ਪੁਰਾਣਾ ਪੁਲ ਢਿਲਵਾਂ ਆਦਿ ਥਾਵਾਂ ਤੇ ਚੈਕਿੰਗ ਦੇ ਦੌਰਾਨ ਇੱਕ ਸ਼ੱਕੀ ਵਿਅਕਤੀ ਨੂੰ ਇੱਕ ਨਿੱਜੀ ਵਾਹਨ ਦੇ ਵਿੱਚ ਬਿਨਾਂ ਸ਼ੱਕ ਵਿਅਕਤੀ ਦੀ ਜਾਂਚ ਕੀਤੀ ਹੈ। ਜਦੋਂ ਪਾਰਟੀ ਗਸ਼ਤ ਕਰਦੇ ਹੋਏ ਪੁਰਾਣੇ ਪੁਲ ਦੇ ਵੱਲ ਜਾ ਰਹੀ ਸੀ ਤਾਂ ਸਾਹਮਣੇ ਤੋਂ ਸਿਰ ਤੇ ਮਫਰਲ ਬੰਨਿਆ ਹੋਇਆ ਇੱਕ ਨੌਜਵਾਨ ਆਉਂਦਾ ਹੋਇਆ ਦਿਖਾਈ ਦਿੱਤਾ। ਪੁਲਿਸ ਪਾਰਟੀ ਨੂੰ ਸਾਹਮਣੇ ਦੇਖ ਉਹ ਅਚਾਨਕ ਪਿੱਛੇ ਮੁੜਿਆ ਤਾਂ ਹਨੇਰੇ ਦਾ ਫਾਇਦਾ ਉਠਾਉਂਦੇ ਹੋਏ ਆਪਣੀ ਜੈਕਟ ਦੀ ਖੱਬੀ ਜੇਬ ਦੇ ਵਿੱਚੋਂ ਮੋਮੀ ਦਾ ਲਿਫਾਫਾ ਕੱਢ ਕੇ ਸੁੱਟ ਦਿੱਤਾ। ਸੜਕ ਦੇ ਕਿਨਾਰੇ ਘਾਹ ਲੱਗਿਆ ਹੋਇਆ ਸੀ, ਜਿੱਥੇ ਕਿ ਉਸਦੇ ਵੱਲੋਂ ਲਿਫਾਫਾ ਸੁੱਟਿਆ ਗਿਆ, ਜਿਸ ਨੂੰ ਕਿ ਏਐਸਆਈ ਕੁਲਦੀਪ ਸਿੰਘ ਨੇ ਆਪਣੇ ਸਾਥੀ ਕਰਮਚਾਰੀਆਂ ਦੀ ਮਦਦ ਦੇ ਨਾਲ ਫੜ ਕੇ ਉਸ ਦਾ ਨਾਮ ਵੀ ਪੁੱਛਿਆ ਤੇ ਜਿਸ ਨੇ ਕਿ ਆਪਣਾ ਨਾਮ ਪ੍ਰਭਜੋਤ ਸਿੰਘ ਉਰਫ ਪ੍ਰਭ ਪੁੱਤਰ ਬਲਵਿੰਦਰ ਸਿੰਘ ਵਾਸੀ ਦਨਿਆਲ ਥਾਣਾ ਖਿਲਚੀਆਂ ਜ਼ਿਲ੍ਹਾ ਅੰਮ੍ਰਿਤਸਰ ਦੱਸਿਆ। ਸੋ ਇਸ ਦੀ ਜਾਂਚ ਕੀਤੀ ਗਈ ਹੈ, ਪੜਤਾਲ ਕੀਤੀ ਗਈ ਹੈ, ਜਿੱਥੇ ਕਿ ਨਸ਼ਾ ਤਸਕਰ ਦੇ ਪਾਸੋਂ 50 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਤੇ ਹੁਣ ਨੌਜਵਾਨ ਦੇ ਖਿਲਾਫ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ।
ਸਰ, ਜਿਹੜੇ ਮੁਜਰਮ ਦੀ ਅੱਜ ਗ੍ਰਿਫਤਾਰ ਪਈ ਆ, ਕੀ ਇਹਨਾਂ ਤੋਂ ਬਰਾਮਦ ਹੋਇਆ?
ਇਹ ਨਾ ਜੀ ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਡੀਆਈ ਸਾਹਿਬ ਜਲੰਧਰ ਤੇ ਸਾਡੇ ਐਸਐਸਪੀ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਜਿਹੜੀ ਆ ਨਸ਼ੇ ਨੂੰ ਠੱਲ ਪਾਉਣ ਵਾਸਤੇ ਸਪੈਸ਼ਲ ਮੁਹਿੰਮ ਚਲਾਈ ਹੈ ਨਵੇਂ ਸਾਲ ਦੇ ਵਿੱਚ। ਤੇ ਉਸ ਮੁਹਿੰਮ ਨੂੰ ਜਿਹੜਾ ਅਸੀਂ ਗਸ਼ਤ ਕਰਦੇ ਹੋਏ ਸਾਡੇ ਐਸਆਈ ਕੁਲਦੀਪ ਸਿੰਘ ਪੁਰਾਣਾ ਪੁਲ ਵਾਲੇ ਪਾਸੇ ਨੂੰ ਜਾ ਰਿਹਾ ਸੀ ਤੇ ਉੱਧਰੋਂ ਇਹ ਤੁਰਿਆ ਆ ਰਿਹਾ ਸੀ ਬੰਦਾ, ਜਿਹੜਾ ਪੁਲਿਸ ਪਾਰਟੀ ਨੂੰ ਦੇਖ ਕੇ ਤੇ ਖਿਸਕਣ ਲੱਗਾ, ਜਿਹਨੂੰ ਸਾਥੀ ਕਰਮਚਾਰੀਆਂ ਨੇ ਕਾਬੂ ਨਾ ਕਰਕੇ, ਮਦਦ ਨਾਲ ਕਾਬੂ ਕਰਕੇ ਇਹਦੇ ਕੋਲ 50 ਗ੍ਰਾਮ ਹੈਰੋਇਨ ਰਿਕਵਰ ਕੀਤੀ ਹੈ, ਜਿਹਦੇ ਖਿਲਾਫ ਮੁਕੱਦਮਾ ਦਰਜ ਕਰਕੇ ਤਫਤੀਸ਼ ਜਾਰੀ ਹੈ, ਜਿਸ ਨੂੰ ਅੱਜ ਪੇਸ਼ ਅਦਾਲਤ ਕਰਕੇ ਤੇ ਰਿਮਾਂਡ ਲਿਆ ਜਾਏਗਾ। ਅੱਗੇ ਕੁਝ ਹੋਰ ਜਿਹੜੀ ਆਸਾਰ ਰਿਕਵਰੀ ਦੇ ਹੋ ਸਕਦਾ।
ਇਹਨਾਂ ਦਾ ਰਿਕਾਰਡ ਕੀ ਹੈ?
ਇਹਦੇ ਖਿਲਾਫ ਇੱਕ ਮੁਕੱਦਮਾ ਦਰਜ ਹੈ ਪਹਿਲਾਂ ਸਿਟੀ ਫਗਵਾੜੇ ਕਪੂਰਥਲੇ 'ਚ ਹੀ ਆ, ਤੇ ਅਜੇ ਦੇਖਦੇ ਹਾਂ ਅੱਗੇ ਰਿਮਾਂਡ ਲੈਣ ਤੋਂ ਬਾਅਦ ਕੀ ਹੁੰਦਾ।
ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਔਰ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਤੇ ਪੰਜਾਬ ਜਿਹੜੀ ਪੁਲਿਸ ਆ ਲਗਾਤਾਰ ਇਹ ਜਿਹੜੀ ਆ ਮੁਹਿੰਮ ਤੇ ਕੰਮ ਕਰ ਰਹੀ ਆ, ਤੇ ਕੀ ਲੋਕ ਜਿਹੜੇ ਆ ਕੁਝ ਨੌਜਵਾਨ ਹਜੇ ਵੀ ਸਮਝ ਨਹੀਂ ਰਹੇ?
ਦੇਖੋ, ਸਾਡੇ ਡੀਜੀਪੀ ਸਾਹਿਬ, ਡੀਆਈ ਸਾਹਿਬ ਤੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਹਰ ਰੋਜ਼ ਜਿਹੜੀਆਂ ਮੀਟਿੰਗਾਂ ਕਰਕੇ ਜਿਹੜੀਆਂ ਦਿਸ਼ਾ ਨਿਰਦੇਸ਼ ਸਾਨੂੰ ਦਿੱਤੇ ਜਾਂਦੇ ਆ ਕਿ ਲੋਕਾਂ ਨੂੰ ਵੱਧ ਤੋਂ ਵੱਧ ਜਾਗਰੂਕ ਕਰੋ, ਤੇ ਸਾਡੇ ਵੱਲੋਂ ਡੇਲੀ ਜਿਹੜਾ ਉਹ ਡਰੱਗ ਸੈਮੀਨਾਰ ਲਗਾਏ ਜਾਂਦੇ ਆ। ਸਾਰੇ ਪੰਜਾਬ 'ਚ ਤਕਰੀਬਨ ਹੈਗਾ, ਸਾਡੇ Kapurthala ਦੇ ਹਰ ਥਾਣੇ ਵਾਜ ਹਰ ਰੋਜ਼ ਡਰੱਗ ਸੈਮੀਨਾਰ ਲਾਇਆ ਜਾਂਦਾ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਬੱਚਿਆਂ ਨੂੰ, ਜਿਹੜੇ ਆਉਣ ਵਾਲੀ ਪੀੜ੍ਹੀ ਆ, ਉਹਨਾਂ ਨੂੰ ਨਸ਼ਿਆਂ ਤੋਂ, ਨਸ਼ੇ ਦੀਆਂ ਕੁਰੀਤੀਆਂ ਤੋਂ ਸਮਝਾਉਣ ਦੀ, ਔਰ ਬੱਚੇ ਸਮਝ ਵੀ ਰਹੇ ਆ। ਇਹਦੇ 'ਚ ਕਾਫੀ ਜਿਹੜਾ ਸਾਨੂੰ ਯੋਗਦਾਨ ਮਿਲ ਰਿਹਾ। ਇਹ ਜੀ ਹਾਈਟੈਕ ਨਾਕੇ ਤੇ ਇੱਕ ਕਾਰ ਸੀ PB 63C 1515 ਨੂੰ ਰੋਕ ਕੇ ਚੈੱਕ ਕੀਤਾ। ਇਹਨਾਂ ਕੋਲੋਂ 15 ਗ੍ਰਾਮ ਹੈਰੋਇਨ ਰਿਕਵਰ ਹੋਈ ਆ, ਜਿਹਦੇ ਸੰਬੰਧੀ ਮੁਕੱਦਮਾ ਦਰਜ ਕਰਕੇ ਤਫਤੀਸ਼ ਜਾਰੀ ਹੈ।
ਇਹ ਕੀ ਇਹਨਾਂ ਦੇ ਅੱਗੇ ਪਹਿਲਾਂ ਵੀ ਮੁਕੱਦਮਾ ਦਰਜ ਇਹਨਾਂ ਖਿਲਾਫ?
ਇਹਨਾਂ ਚੋਂ ਇੱਕ ਮੁੰਡੇ ਤੇ ਹੈਗਾ ਮੁਕੱਦਮਾ ਦਰਜ, ਉਹ ਖਿਲਚੀਆਂ ਥਾਣੇ ਦਾ। ਅਜੇ ਤਫਤੀਸ਼ ਜਾਰੀ ਹੈ, ਕੋਈ ਦੇਖਦੇ ਹੋਰ ਅੱਗੇ ਅਸਾਰ ਹੈਗੇ।
ਕਿੱਥੋਂ ਦੇ ਮੁੰਡੇ ਜੀ?
ਇਹ ਫੱਤੂ ਚੱਕ ਦੇ ਰੀਏ ਲਾਗੇ ਪਿੰਡ ਫੱਤੂ ਚੱਕ।